ਕਰੀ ਅਜੇ ਸਕੂਲ ਬਣ ਮਿਲਿਆ ਕਿੰਨੇ ਕੁ ਖੁਸ਼ੀ ਆ ਹੁਣ ਤੁਹਾਨੂੰ ਆਉਣ ਕਰ ਚ ਕਿੰਨੇ ਕੁ ਸੰਭ ਬਹੁਤ ਸੰਭ ਪਹਿਲੇ ਕਿੰਨ ਮੁਸ਼ਕਿਲਾਂ ਹੁੰਦੀਆਂ ਪਹਿਲੇ ਗਰਮੀ ਚ ਤੁਰਨਾ ਬਹੁਤ ਔਖਾ ਲੱਗਦਾ ਸੀ ਉਹਨਾਂ ਸਾਡੇ ਸਰਪੰਚ ਮੋਸਾਂ ਨੇ ਉਹ ਤੇ ਫੇਲ ਨੂੰ ਬਹੁਤ ਛੋਟੇ ਉਹ ਨਹੀਂ ਪਛਾਣੇ ਹੁੰਦੇ ਹਾਂ ਜਦੋਂ ਬੱਚਾ ਤੁਰਨਾ ਹਲਕਾ ਜਿਹਾ ਚੱਲਦਾ

ਮੇਰਾ ਨਾਮ ਕਰਨ ਹੈ। ਕਿਹੜੀ ਕਲਾਸ ਪੜ੍ਹਦੇ? ਮੈਂ ਜੀ 4ਵੀਂ ਕਲਾਸ ਵਿੱਚ ਪੜ੍ਹਦਾ। ਪਹਿਲੇ ਜਿੱਤੀ ਕਹਨੇ ਚੋਣਵਾਚ ਬੈਨੰਦਲੀਆ ਕਿੰਨੇ ਕੋ ਖੁਸ਼ੀ ਹੋ ਰਹੀ ਹੈ ਕਿੰਨੇ ਕਿਸਾਨੀ ਮਿਲੂਗਾ। ਮੈਨੂੰ ਜੀ ਪਾਲਿਸਿਜ਼ ਸੁਣ ਰਹੀ ਹੈ ਜੀ ਸਾਨੂੰ ਜੀ ਅਸੀਂ ਰੋਇ ਲਖੰਧੋਂ ਬੇਸੀ ਜੀ ਜੀ ਸਾਨੂੰ ਬੈ ਜੀ ਅੱਜ ਸਾਨੂੰ ਬਹੁਤ ਖੁਸ਼ੀ ਹੋ ਰਹੀ ਹੈ। ਹੁਣ ਬੈਨ ਮਿਲ ਕੀ ਹੋਣਾ ਆਉਣ ਜਾਣ ਚ ਵੀ ਵਧੀਆ ਹੋਊਗਾ। ਹਾਂਜੀ ਬੋਲੋ। ਇਹ ਭਵਿੱਖ ਦਾ ਸਾਰੇ ਆਲੇ ਦੋੜ ਦੇ ਸਕੂਲ ਚਲਦੇ ਨੇ ਇੱਥੇ ਨੂੰ ਪ੍ਰਾਈਵੇਟ ਸਕੂਲ ਤੁਹਾਡੇ ਜ਼ਿਆਦਾ ਹੋ ਗਏ ਸਾਰੇ ਹਰ ਇੱਕ ਪੈਰਨਸ ਦੀ ਇਹੀ ਹੁੰਦੀ ਹੈ ਉਮੀਦ ਵੀ ਸਾਡਾ ਬੱਚਾ ਜਿਹੜਾ ਸਵੇਰੇ ਉੱਠ ਕੇ ਆਪਣੀ ਮਤਲਬ ਜਿਹੜਾ ਟ੍ਰੇਨ ਤੇ ਜਾਵੇ ਸਕੂਲ ਇੱਥੇ ਹਰ ਇੱਕ ਵੱਡੇ ਤੋਂ ਦੇਖ ਕੇ ਛੋਟੇ ਦੀ ਹਰ ਇੱਕ ਦੀ ਉਮੀਦ ਹੁੰਦੀ ਹੈ ਕਿ ਮੇਰਾ ਬੱਚਾ ਸਕੂਲ ਤੱਕ ਜਿਹੜਾ ਬੈਂਚ ਜਾਵੇ ਤੇ ਸਾਡੇ ਪਿੰਡ ਦਾ ਵਿੱਚ ਬਹੁਤ ਪੁਰਾਣਾ 1955 ਦਾ ਸਕੂਲ ਆ ਜਿਹੜਾ ਇਹ ਬਣਿਆ ਹੋਇਆ ਜਨਰਲ ਸਰਦੇਵ ਸਿੰਘ ਨੇ ਇਹਦਾ ਨਹੀਂ ਪੱਥਰ ਰੱਖਿਆ ਹੈਗਾ ਤੇ ਇਥੋਂ ਇਸ ਕਰਕੇ ਅੜਦਾਲੇ ਪ੍ਰਾਈਵੇਟ ਸਕੂਲਾਂ ਕਰਕੇ ਬੱਚੇ ਘਟਦੇ ਘਟਦੇ ਅੱਜ ਸਾਡੇ ਸਕੂਲ ਦੀ ਇਹ ਹਾਲਤ ਹੋ ਗਈ ਸੀ ਵੀ ਸਿਰਫ 50 ਤੋਂ 60 ਬੱਚੇ ਜਿਹੜੇ ਆ ਸਾਡੇ ਸਕੂਲ 'ਚ ਰਹਿ ਗਏ ਤੇ ਅਸੀਂ ਕੋਸ਼ਿਸ਼ ਕੀਤੀ ਚਲੋ ਸਕੂਲ ਦੇ ਸਟਾਫ ਨੇ ਤੁਹਾਨੂੰ ਕਿਹਾ ਵੀ ਤੁਸੀਂ ਜੇ ਬੈਂਡ ਦਾ ਕੋਈ ਇਦਾਂ ਕਰ ਸਕਦੇ ਹੋ ਕਰਕੇ ਕਰਕੇ ਤੇ ਫਿਰ ਅਸੀਂ ਸੋਚਿਆ ਚਲੋ ਮੈਂ ਬੇਟਾ ਨਾਲ ਗੱਲ ਕੀਤੀ ਬੇਟਾ ਬਾਹਰ ਕੈਨੇਡਾ ਆ ਉਹ ਕਹਿੰਦਾ ਵੀ ਜਿਹੜੀ ਆਪਾਂ ਦੇ ਦਿੰਦੇ ਆ ਬੈਂਡ ਇਸ ਕਰਕੇ ਅਸੀਂ ਕੋਈ ਯੂਸਲ ਸੁਵਿਧਾ ਮੁੱਕਰ ਕੇ ਦੇ ਤਰੀ ਬਣਾ ਸਕੂਲ ਨੂੰ ਅੱਜ ਜਿਹੜੀ ਦਿੱਤੀ ਹੈ ਤੇ ਚੰਗਾ ਲੱਗਿਆ ਵੀ ਇਹ ਗੱਲ ਜਿਹੜੀ ਇਸੇ ਕਰਕੇ ਤੁਹਾਨੂੰ ਅੱਜ ਅਸੀਂ ਤਕਲੀਫ ਦਿੱਤੀ ਹੈ ਵੀ ਤੁਸੀਂ ਇਸ ਚੀਜ਼ ਨੂੰ ਲੋਕਾਂ 'ਚ ਬਤਾਓ ਇਹ ਵਡਿਆਈ ਦੀ ਗੱਲ ਨਹੀਂ ਹੈ ਤਾਂ ਸਾਡੀ ਕੋਸ਼ਿਸ਼ ਹੈ ਵੀ ਇਸ ਚੀਜ਼ ਨੂੰ ਦੇਖ ਕੇ ਹੋਰ ਵੀ ਜਿਹੜੇ ਐਨ ਆਰ ਆਈ ਹੈਗੇ ਆ ਉਹ ਇਸ ਚੀਜ਼ ਨੂੰ ਇਸ ਜਿਹੜੇ ਪੁਰਾਣੇ ਜਿਹੜੇ ਸਾਡੇ ਪੁੱਜ ਲੱਗੇ ਆ ਪਿੰਡਾਂ ਦੇ ਵਿੱਚ ਉਹਨਾਂ ਚੀਜ਼ਾਂ ਨੂੰ ਸੰਭਾਲਿਆ ਜਾਵੇ ਜਿਹੜੇ ਗਰੀਬ ਹੈਗੇ ਆ ਲੋਕ ਨਹੀਂ ਆ ਸਕਦੇ ਸਕੂਲ ਉਹ ਇਸ ਚੀਜ਼ ਦੀ ਸਹੂਲਤ ਨਾਲ ਸਕੂਲ ਦੇ ਵਿੱਚ ਆਉਣਾ ਤੇ ਨਹੀਂ ਕਰਦੇ ਤੁਹਾਡੇ ਜਿਹੜੇ ਬੱਚਾ ਬਾਹਰ ਤਾਂ ਹੈਗਾ ਫਿਰ ਵੀ ਪਿੰਡ ਨਾਲ ਜਿਹੜੇ ਆ ਦੋ ਵੀ ਉੱਨੇ ਚੇਚੇ ਵੀ ਟੰਪਲੀ ਕੁਝ ਕਰ ਬਿਲਕੁਲ ਜਿੱਦਾਂ ਹੁਣ ਇਹ ਚੀਜ਼ਾਂ ਨੂੰ ਦਾਨ ਕਰਨ ਦੀਆਂ ਹੋਰ ਬਹੁਤ ਦਵੈਤਾ ਨੇ ਲੋਕ ਕੋਈ ਨਿਕਰ ਕੇ ਦਾਨ ਕਰਦਾ ਆ ਕੋਈ ਬੁਰਕਾ ਰੋ ਦਾਨ ਕਰਦਾ ਆ ਦਾਨ ਮਕਸਥਾਨਾਂ ਤੇ ਕਰਦੇ ਆ ਕੋਈ ਸਾਡੀ ਕੋਸ਼ਿਸ਼ ਇਹ ਸੀ ਵੀ ਇਸ ਸਾਡੀ ਸੰਸਥਾ ਨੂੰ ਵੀ ਸੰਭਾਲਿਆ ਜਾਵੇ ਪਰ ਸਾਡੀ ਮਨ ਸੁਨੇਹਾ ਵੀ ਆ ਲੋਕਾਂ ਨੂੰ ਕੀ ਜਿਹੜੀ ਇਹ ਸਰਕਾਰੀ ਜਿਹੜੀਆਂ ادارے ਬਣੀ ਹੋਈਆਂ ਇਹਨਾਂ ਨੂੰ ਤੁਸੀਂ ਆਪਣਾ ਸਮਝ ਕੇ ਇਦਾਂ ਕਿਵੇਂ ਨਾ ਕਿਵੇਂ ਪੰਚਾਇਤਾਂ ਦੇ ਰੂਪ ਚਲਾ ਲਓ ਜਾਂ ਕੋਈ ਕਮੇਟੀਆਂ ਬਣਾ ਕੇ ਇਹਨਾਂ ਚੀਜ਼ਾਂ ਨੂੰ ਸੰਭਾਲਿਆ ਜਾਵੇ ਤਾਂ ਜੋ ਜਿਹੜੇ ਉਹ ਲੋਕਾਂ ਨੂੰ ਸਹੂਲਤਾਂ ਦਿੱਤੀ ਜਾਣ ਅਤੇ ਜਿਹੜੇ ਲੋਕ ਹੈ ਪਹੁੰਚ ਕੇ ਆਪਣੇ ਬੱਚਾ ਨੂੰ ਪੜ੍ਹਾਈ ਕਰਾ ਸਕਣ ਇਦਾਂ ਹੀ ਆ ਵੀ ਜਿਵੇਂ ਹੁਣ ਠੰਡ ਦਾ ਮੌਸਮ ਹੁੰਦਾ ਆ ਜਾਂ ਤੇਜ਼ ਧੁੱਪ ਹੁੰਦੀ ਆ ਜਾਂ ਕਿ ਬਾਰਸ਼ ਦਾ ਮੌਸਮ ਹੁੰਦਾ ਹੈ ਹਨੇਰੀ ਚੱਲਦੀ ਆ ਇਹੇ ਜਿਹੇ ਹਾਲਾਤਾਂ ਦੇ ਵਿੱਚ ਕੋਈ ਬੱਚੇ ਜਿਹੜੇ ਸਕੂਲ ਹੈ ਇੱਕ ਸਕੂਲ ਸਾਡੇ ਪਿੰਡ ਤੋਂ ਬਾਹਰ ਬਾਹਰ ਹੈ ਹੁਣ ਜਿਵੇਂ ਸਾਡੇ ਪਿੰਡ ਦੇ ਪਰਲੇ ਪਾਸੇ ਤੋਂ ਆਈਏ ਤਾਂ ਘੱਟੋ ਘੱਟ 1.5 ਕਿਲੋਮੀਟਰ ਹੈ ਪਿੰਡ ਤੋਂ ਇਹ ਸਕੂਲ ਬਣ ਜਾਂਦਾ ਹੈ ਛੋਟੇ ਬੱਚਿਆਂ ਨੂੰ ਜਿਹੜੇ ਪ੍ਰਾਇਮਰੀ ਦੇ ਛੋਟੇ ਬੱਚੇ ਨੂੰ ਆਉਣ 'ਚ ਬਹੁਤ ਦਿੱਕਤ ਆਉਂਦੀ ਹੈ ਬਾਕੀ ਦੇ ਹੋਰ ਪਿੰਡਾਂ ਨੂੰ ਵੀ ਇਸ ਚੀਜ਼ ਤੋਂ ਫੇਰ ਨੂੰ ਲੱਗੀ ਦੇਖੋ ਕੋਸ਼ਿਸ਼ ਤਾਂ ਸਾਡੀ ਇਹੀ ਹੈ ਵੀ ਇਸ ਚੀਜ਼ ਨੂੰ ਦੇਖ ਕੇ ਜਿਹੜੇ ਲੋਕ ਹੈ ਜਾਂ ਜਿਹੜਾ ਕੋਈ ਇਸ ਚੀਜ਼ ਨੂੰ ਕਰ ਸਕਦਾ ਹੈ ਜਾਂ ਐਨਆਰਆਈ ਵੀਰ ਨੇ ਜਾਂ ਚੰਗੀ ਕੋਈ ਸਰੂਕ ਰੱਖਣ ਵਾਲੇ ਬੰਦੇ ਹੈ ਇਸ ਪਾਸੇ ਨੂੰ ਆਉਣ ਇਹ ਚੀਜ਼ ਨੂੰ ਸ਼ੋਰਟ ਦੇਣ ਲਈ ਮਨਵਟ ਕਪੂਰੋਂ ਕਹਿੰਦੇ ਸਾਡੇ ਸਕੂਲ ਦੀ ਮੇਨ ਮੰਗ ਸੀ ਕਿ ਇਹ ਕਾਫੀ ਦੇਰ ਤੋਂ ਵੀ ਜਿਹੜੇ ਸਾਡੇ ਪਿੰਡ ਦੇ ਬੱਚੇ ਨੇ ਇੱਕ ਦੋ ਪਿੰਡਾਂ ਦੇ ਆਲੇ-ਦੁਆਲੇ ਬੈਨਾਂ ਦਾ ਪ੍ਰਬੰਧ ਕੀਤਾ ਸੀ ਉੱਪਰ ਜਾ ਰਹੇ ਸੀ ਬੱਚੇ ਪਰ ਸਾਡੇ ਭਤੀਜੇ ਗਰੇਂਦਰ ਸਿੰਘ ਸਮੀ ਜੋ ਕਿ ਕੈਨੇਡਾ ਰਹਿੰਦਾ ਉਹਨੇ ਬਹੁਤ ਵੱਡਾ ਉਪਰਾਲਾ ਕੀਤਾ ਪ੍ਰਾਇਮਰੀ ਸਕੂਲ ਨੂੰ ਅੱਜ ਜਿਹੜੀ ਬੈਨ ਆ ਗਿਫਟ ਕੀਤੀ ਹੈ ਇਹਦੇ ਨਾਲ ਜਿਹੜੇ ਬੱਚੇ ਵਿਚਾਰੇ ਤੁਰ ਕੇ ਆਉਂਦੇ ਸੀ ਮੀਂਹ ਦੇ ਵਿੱਚ ਜਾਂ ਗਰਮੀ ਦੇ ਵਿੱਚ ਉਹ ਵੱਧ ਗਿਣਤੀ ਵਿੱਚ ਤੇ ਆਉਣਗੇ ਸਾਡੇ ਸਕੂਲ ਦਾ ਨਾਲ ਇਸ ਨਗਰ ਵੱਲੋਂ ਜਿਹੜਾ ਪੰਚਾਇਤ ਵੱਲੋਂ ਸਰਪੰਚ ਗੁਰਦਿਆਲ ਸਿੰਘ ਜੀ ਦੀ ਅਗਵਾਈ ਕਿਹੜਾ ਇਹ ਪ੍ਰੋਜੈਕਟ ਕੀਤਾ ਗਿਆ ਬੜਾ ਚੰਗਾ ਲੱਗਿਆ ਕਿਉਂਕਿ ਸਾਡੇ ਇਸ ਪਿੰਡ ਪਿੰਡ ਵੱਡਾ ਤੇ ਆਲੇ-ਦਾਲੋਂ ਜਦੋਂ ਬੱਚਿਆਂ ਨੂੰ ਕਈ ਬੱਚਿਆਂ ਦਾ 2 ਕਿਲੋਮੀਟਰ ਵਾ ਕੇ ਸਕੂਲ ਪੈਂਦਾ ਹਾਂ ਉਸ ਨੂੰ ਮੁੱਖ ਰੱਖ ਕੇ ਸਾਡੇ ਇਸ ਪਿੰਡ ਦੇ ਐਮ ਆਰ ਆ ਕੁਰਿੰਦਰ ਸਿੰਘ ਵੱਲੋਂ ਜੋ ਸਰਪੰਚ ਸਾਹਿਬ ਦੇ ਬੇਟਾ ਦੀ ਦੇਤੇ ਇੱਕ ਚੰਗਾ ਜਿਹੜਾ ਪ੍ਰੋਜੈਕਟ ਕੀਤਾ ਗਿਆ ਇਹ ਦਿਨ ਸਾਡਾ ਦਾਖਲਾ ਬਰੇਗਾ ਤੇ ਮਾਪਿਆਂ ਚ ਇੱਕ ਪੋਜ਼ਿਟਿਵ ਜਿਹੜਾ ਇੱਕ ਸੰਦੇਸ਼ ਵੀ ਜਾਏਗਾ ਕਿਉਂਕਿ ਸਾਡੇ ਅੰਦਰ ਜਿਹੜੇ ਲੋਕਾਂ ਚ ਇੱਕ ਟ੍ਰੈਂਡ ਜਾ ਬਣ ਗਿਆ ਸੀ ਕਿ ਸ਼ਾਇਦ ਬੈਨਾ ਚ ਜਾ ਕੇ ਜਿਹੜੇ ਜਿਹੜੇ ਪ੍ਰਾਈਵੇਟ ਸਕੂਲ ਐ ਸੇ ਉਹਦੇ ਕਰਕੇ ਜੇ ਬੱਚੇ ਨੂੰ ਲੈ ਜਾਂਦੇ ਸਕੂਲਾਂ ਚ ਤਾਂ ਸਾਨੂੰ ਵੀ ਇਹਦਾ ਇੱਕ ਲਾਭ ਮਿਲੂਗਾ ਮੈਸੇਜ ਸਾਡੇ ਐਨਆਰਆਈ ਹੋਰ ਭਰਾਵਾਂ ਨੂੰ ਵੀ ਜਿਹੜਾ ਦੇਣਾ ਚਾਹੁੰਦਾ ਤੇ ਪਿੰਡ ਦੇ ਜਿਹੜੇ ਪੰਚਾਇਤਾਂ ਨੂੰ ਵੀ ਕਿ ਇਹ ਰਲ ਕੇ ਜਿਹੜੀ ਸਾਡੀਆਂ ਸੰਸਥਾਵਾਂ ਨੂੰ ਸਾਂਭਣ ਦੀ ਲੋੜ ਹੈ ਕਿਉਂਕਿ ਜੇ ਅਸੀਂ ਪੰਜਾਬ ਦੇ ਵਿੱਚ ਇਹ ਪ੍ਰਾਇਮਰੀ ਸਕੂਲ ਦੀ ਨਿਊ ਵਧੀਆ ਹੋਏਗੀ ਤਾਂ ਜਿਹੜੀ ਸਾਡੀ ਸਿੱਖਿਆ ਵਧੀਆ ਹੋਏਗੀ ਅਸੀਂ ਹੋਰ ਬਹੁਤ ਥਾਮਾਂ ਤੇ ਧਾਰਮਿਕ ਥਾਮਾਂ ਤੇ ਵੀ ਦਾਨ ਕਰਦੇ ਆ ਪਰ ਸਾਡੀ ਇਹ ਸਿੱਖਿਆ ਨੂੰ ਮਜ਼ਬੂਤ ਕਰਨ ਲਈ ਵੀ ਇਸ ਵੱਡੇ ਪ੍ਰਾਲੇ ਦੀ ਲੋੜ ਆ ਭਾਵੇਂ ਕਿ ਸਰਕਾਰ ਵੱਲੋਂ ਬਹੁਤ ਸਾਰੀਆਂ ਯੋਜਨਾਵਾਂ ਲੀਕ ਕੇ ਵੱਡੇ ਪ੍ਰਾਲੇ ਹੋ ਰਹੇ ਨੇ ਪਰ ਜਿਹੜੀ ਸਿੱਖਿਆ ਵਧੀਆ ਨਤੀਜਾ ਉਦੋਂ ਹੀ ਦਿੰਦੀ ਆ ਜਦੋਂ ਲੋਕ ਨਾਲ ਸਹਿਯੋਗ ਕਰਦੇ ਆ ਲੋਕ ਨਾਲ ਖੜਦੇ ਆ ਬਾਕੀ ਸਾਨੂੰ ਬਹੁਤ ਵੱਡੀ ਮੁਸ਼ਕਲ ਸੀ ਸਾਡਾ ਪਿੰਡ ਵੱਡਾ ਹੋਣ ਦੇ ਕਾਰਨ 2 ਕਿਲੋਮੀਟਰ ਵੀ ਪੈਂਦਾ ਕਿ ਕੁਝ ਬੱਚਿਆਂ ਨੂੰ ਤੇ ਜਦੋਂ ਅਸੀਂ ਪੇਰੈਂਟਸ ਨੂੰ ਕਹਿੰਦੇ ਸੀ ਵੀ ਸਾਡੇ ਸਕੂਲ 'ਚ ਕੋਈ ਘਾਟ ਦੱਸੋ ਅਸੀਂ ਤਾਂ ਇੰਨੀ ਮਿਹਨਤ ਕਰ ਰਹੇ ਹਾਂ ਤਾਂ ਪੇਰੈਂਟਸ ਕਹਿੰਦੇ ਸੀ ਵੀ ਸਾਨੂੰ ਇੱਕ ਜਾਣੇ ਨੂੰ ਤਾਂ ਬੱਚਾ ਛੱਡ ਕੇ ਆਉਣਾ ਪੈਂਦਾ ਫਿਰ ਦੁਪਹਿਰ ਵੇਲੇ ਇੱਕ ਜਾਣ ਨੂੰ ਲੈ ਕੇ ਆਉਣਾ ਪੈਂਦਾ ਵੀ ਇਹ ਸਾਡਾ ਤਾਂ ਸਿੱਧਾ ਵੀ ਕੰਮਕਾਰ ਵੀ ਕਰਨੇ ਹੁੰਦੇ ਆ ਉਸ ਉਹ ਮੁਸ਼ਕਲ ਹੈ ਅਸੀਂ ਜਦੋਂ ਸਰਪੰਚ ਸਾਹਿਬ ਨਾਲ ਪਿਛਲੇ ਸਾਲ ਤੋਂ ਸੰਝੇ ਕਰਦੇ ਆ ਸਰਦਾਰ ਨਾਜਰ ਸਿੰਘ ਵੀ ਮੱਲੇਵਾਲ ਸਾਡੇ ਮੈਡਮ ਦੇ ਪਤੀ ਨੇ ਇਹ ਕਾਫੀ ਟਾਈਮ ਤੋਂ ਐਫਰਟ ਕਰ ਰਹੇ ਸੀ ਸਰਪੰਚ ਸਾਹਿਬ ਨੂੰ ਕਨਵਿੰਸ ਕਰਾਉਣ ਦੇ ਲਈ ਜੋ ਉਹਨਾਂ ਨੇ ਸਾਡੀ ਸਮੱਸਿਆ ਸਮਝੀ ਤੇ ਉਹਨਾਂ ਦੇ بیٹے ਸਰਦਾਰ ਗੁਰਿੰਦਰਜੀਤ ਸਿੰਘ ਛੰਮੀ ਜੋ ਕਿ ਅੱਜ ਕੱਲ ਕੈਨੇਡਾ 'ਚ ਰਹਿੰਦੇ ਨੇ ਉਹਨਾਂ ਨੇ ਬੱਚਿਆਂ ਲਈ ਇੱਕ ਬੈਂਡ ਦਾ ਪ੍ਰਬੰਧ ਕਰਕੇ ਦਿੱਤਾ ਬਹੁਤ ਵਧੀਆ ਬੈਂ ਹੈ ਤੇ ਹੁਣ ਇਹ ਹੈ ਕਿ ਅਸੀਂ ਸਾਡੇ ਪਿੰਡ ਦੇ ਬੱਚੇ ਤਾਂ ਜਿਹੜੇ ਦੂਰ ਜਾਂਦੇ ਤੇ ਆਏ ਜਾਂਦੇ ਸੀ ਕੁਝ ਸਾਡੇ ਆਲੇ ਦੋਲੇ ਪਿੰਡ ਹੈ ਜਿਹੜੇ ਬੱਚਿਆਂ ਨੂੰ ਨਹਿਰ ਪਾਰ ਕਰਨੀ ਪੈਂਦੀ ਹੈ ਜਾਂ ਸੜਕਾਂ ਪਾਰ ਕਰਕੇ ਸਕੂਲਾਂ ਤੱਕ ਪਹੁੰਚ ਅਸੀਂ ਉਹਨਾਂ ਲਈ ਵੀ ਇਹ ਸੇਵਾ ਜਿਹੜੀ ਜਾਰੀ ਰੱਖਾਂਗੇ ਉਹਨਾਂ ਦਾ ਵੀ ਅਸੀਂ ਖੁੱਲਾ ਸਵਾਗਤ ਕਰਾਂਗੇ ਕਿ ਜਿਹੜੇ ਵੀ ਬੱਚੇ ਆਉਣਗੇ ਵੈਲਕਮ ਹੈ ਜੀ ਤੇ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਆ ਮੱਲੇਵਾਲ ਦੀਆਂ ਦੋਨਾਂ ಗ್ರಾಮ ਪੰਚਾਇਤਾਂ ਦਾ ਸਾਰੇ ਪਤਵੰਤੇ ਸੱਜਣਾਂ ਦਾ ਜਿਨ੍ਹਾਂ ਨੇ ਇਸ ਉਪਰਾਲੇ ਦੇ ਵਿੱਚ ਸਰਪੰਚ ਸਾਹਿਬ ਦਾ ਸਾਥ ਦਿੱਤਾ ਤੇ ਬਾਕੀ ਅਸੀਂ ਸਕੂਲ ਵੱਲੋਂ ਸਾਰੇ ਹੀ ਨਗਰ ਮੱਲੇਵਾਲ ਨੂੰ ਤੇ ਦੋਨਾਂ ਪੰਚਾਇਤਾਂ ਨੂੰ ਇਹ ਵਿਸ਼ਵਾਸ ਦਿਵਾਉਣਾ ਕਿ ਸਾਡੇ ਬੱਚੇ ਲਗਾਤਾਰ ਸਟੇਟ ਖੇਡਦੇ ਆ ਡਿਸਟ੍ਰਿਕਟ ਖੇਡਦੇ ਆ ਪੰਜਵੇਂ ਦੇ ਰਿਜ਼ਲਟ ਤੋਂ ਸਾਡੀਆਂ ਵਧੀਆ ਪ੍ਰਤੀਕਸ਼ਾ ਪੈਂਦੀਆਂ ਹੁਣ ਇਸ ਉਪਰਾਲੇ ਦੇ ਨਾਲ ਹੈ ਜਿਹੜਾ ਇਹ ਜਿਹੜੀ ਬੱਚਿਆਂ ਦੇ ਆਉਣ ਜਾਣ ਦੀ ਦਿੱਕਤ ਸੀ ਉਹ ਵੀ ਚੱਕੀ ਗਈ ਤੇ ਹੁਣ ਮੈਨੂੰ ਲੱਗਦਾ ਵੀ ਸਾਡਾ ਜਿਹੜਾ ਸਕੂਲ ਹੈ ਉਹ ਹੁਣ ਬਰੋਂ ਦੇ ਚੰਨ ਵਾਂਗੂ ਚਮਕਦਾ ਕਿੰਨੀ ਟੀਮ ਦੀ ਦਿੱਕਤ ਸਾਡੇ ਹੁਣ ਤੱਕ ਜਿਹੜੇ 80 ਬੱਚੇ ਆ ਸਾਡੇ ਸਕੂਲ ਦੇ ਵਿੱਚ ਪਰ ਗੁੰਜਾਇਸ ਤੇ ਹੈਗੀ ਹੈ ਜਿਵੇਂ ਪਿੰਡ ਵੱਡਾ ਕਿਉਂਕਿ ਸਾਡੇ ਆਲੇ-ਦਾਲੇ ਪ੍ਰਾਈਵੇਟ ਸਕੂਲ ਇਸ ਪਿੰਡ ਦੇ ਆਲੇ-ਦਾਲੇ ਦੋ ਹੈ ਕਿਉਂਕਿ ਜਦੋਂ ਬੱਚਾ ਬੈਂਡ ਦੇ ਵਿੱਚ ਜਾਂਦਾ ਫਿਰ ਪੇਰੈਂਟਸ ਨੂੰ ਵੀ ਇੱਕ ਸਹੂਲਤ ਹੋ ਜਾਂਦੀ ਹੈ ਵੀ ਚਾਹੇ ਫੀਸ ਵੀ ਦੇਣੀ ਪਵੇ ਪਰ ਬੱਚਾ ਤਾਂ ਮੇਰੇ ਘਰ ਤੋਂ ਬਾਹਰ ਤੋਂ ਬੈਂਡ ਤੋਂ ਚੱਲ ਜਾਂਦਾ ਉਹਦੇ 1.5 ਕਿਲੋਮੀਟਰ ਬੱਚੇ ਨੂੰ ਤੋੜ ਕੇ ਨਾ ਤਾਂ ਪੀਰੀਅਡਸ ਦਾ ਮਲ ਪਿੱਛੇ ਪੈਂਦਾ 3 ਨੰਬਰ ਤੋਂ ਉੱਤੇ ਤੇ ਜੇ ਪੇਰੈਂਟਸ ਨਾਲ ਆਉਂਦੇ ਨੇ ਤਾਂ ਉਹਨਾਂ ਦਾ ਵਿਚਾਰਿਆਂ ਦਾ ਕੰਮ ਕਰ ਪ੍ਰਭਾਵਤ ਹੁੰਦਾ ਜੀਨਾਂ ਸਾਨੂੰ ਬਹੁਤ ਬਹੁਤ ਸਹਿਯੋਗ ਮਿਲਣਾ ਤੇ ਅਸੀਂ ਪੂਰੀ ਤੋਂ ਪੂਰੀ ਕੋਸ਼ਿਸ਼ ਕਰਾਂਗੇ ਸਾਡੇ ਸਕੂਲ ਨੂੰ ਅੱਗੇ ਲੈ ਜਾਣ ਦੀ ਕਿਉਂਕਿ ਬਹੁਤ ਵੱਡਾ ਚਾਅ ਹੁੰਦਾ ਕਿਉਂਕਿ ਅਸੀਂ ਵੀ ਛੋਟੇ ਹੁੰਦੇ ਆਪਾਂ ਦੇਖਦੇ ਰਹੇ ਹਾਂ ਕਿਉਂਕਿ ਦੇਸਕ ਬੱਚੇ ਦਾ ਕੋਈ ਜੋਰ ਨਹੀਂ ਚੱਲਦਾ ਬੱਚੇ ਸਾ ਇਹਨੇ ਸਮਝਦਾਰ ਹੁੰਦੇ ਆ ਵਿੱਚ ਗਰੀਬ ਘਰ ਦੇ ਵਿੱਚ ਜੰਮੇ ਹੁੰਦੇ ਆ ਦੇ ਪੇਰੈਂਟਸ ਨੂੰ ਕੋਈ ਦੁੱਖ ਨਹੀਂ ਦੇਣਾ ਚਾਹੁੰਦੇ ਹੁੰਦੇ ਕਿਉਂਕਿ ਉਹਨਾਂ ਨੂੰ ਕਰਦੇ ਹਾਲਤ ਪਰ ਜਿਹੜੇ ਚਾਹ ਉਹਨਾਂ ਦੇ ਵੀ ਹੁੰਦੇ ਨੇ ਅੰਦਰ ਜਿਹੜੇ ਹੁੰਦੇ ਆ ਅੱਜ ਇਹਨਾਂ ਦੇ ਚਾਹਾਂ ਨੂੰ ਨਵਾਂ ਨਵੀਂ ਉਡਾਣ ਮਿਲੀ ਹੈ ਬਹੁਤ ਬਹੁਤ ਧੰਨਵਾਦ ਕਰਾਂਗੇ ਅਸੀਂ ਸਰਪੰਚ ਸਾਹਿਬ ਦੇ بیٹے ਦਾ ਕਿ ਜਿਨ੍ਹਾਂ ਨੇ ਇਹਨਾਂ ਦੇ ਚਾਹਾਂ ਨੂੰ ਨਵੀਂ ਉਡਾਣ ਦਿੱਤੀ ਹੈ ਕਿ ਬੱਚਿਆਂ ਦਾ ਚਾਹ ਪੂਰਾ ਹੋ ਗਿਆ ਹੁਣ ਤੁਸੀਂ ਦੇਖ ਰਹੇ ਹੋ ਜਦੋਂ ਬੱਚਾ ਬਾਈਟ ਦੇ ਰਿਹਾ ਸੀ ਇੰਨੀ ਖੁਸ਼ੀ ਹੈ ਕਿ ਬੱਚਾ ਭਾਵੁਕ ਹੋ ਗਿਆ ਬਿਲਕੁਲ ਇਹ ਜਿਹੜੇ ਬਚਪਨ ਦੇ ਚਾਹ ਹੁੰਦੇ ਆ ਜਿੰਨੀ ਕਿ ਇਹਨਾਂ ਨੂੰ ਉਡਾਰੀ ਮਿਲ ਜਵੇ ਉਹ ਮੇਰੇ ਖਿਆਲ ਚ ਵੱਧ ਤੋਂ ਵੱਧ ਜਿਹੜੀ ਇਹਨਾਂ ਦੇ ਭਵਿੱਖ ਨਹੀਂ ਸੰਯੋਗ ਦੇ